hoshiarpur ਟਾਂਡਾ ਮਾਰਗ ਤੇ ਸਥਿਤ verma autos private limited ਦੇ ਸ਼ੋਰੂਮ 'ਚ ਅੱਜ JVK company ਦੀ ਇਲੈਕਟ੍ਰਿਕ ਸਕੂਟਰੀ ਦੀ ਲਾਂਚਿੰਗ ਮੌਕੇ ਇੱਕ ਉਦਘਾਟਨੀ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ hoshiarpur ਦੀ ਪ੍ਰਸਿੱਧ ਸਿੱਖਿਆ ਸੰਸਥਾ ਹਿਜ਼ ਐਕਸੀਲੈਂਟ ਇੰਸਟੀਚਿਊਟ ਦੇ MD doctor Ashish Sarin ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਦੀਪ ਪ੍ਰਜਵਲਿਤ ਕਰਕੇ ਸਮਾਗਮ ਦੀ ਸ਼ੁਰੂਆਤ ਕੀਤੀ ਗਈ ਤੇ ਇਲੈਕਟ੍ਰਿਕ ਸਕੂਟਰੀ ਨੂੰ ਲਾਂਚ ਕੀਤਾ। ਸਕੂਟਰੀ ਬਾਬਤ ਜਾਣਕਾਰੀ ਦਿੰਦਿਆਂ verma autos private limited ਦੇ MD Raman Verma ਨੇ ਕਿਹਾ ਕਿ ਨੌਜਵਾਨ ਪੀੜ੍ਹੀ ਦੀ ਡਿਮਾਂਡ ਨੂੰ ਵੇਖਦਿਆਂ ਹੋਇਆਂ ਇਸ ਸਕੂਟਰੀ ਨੂੰ ਮਾਰਕੀਟ ਵਿੱਚ ਲਾਂਚ ਕੀਤਾ ਗਿਆ ਹੈ, ਕਿਉਂਕਿ ਇਸ ਸਕੂਟਰੀ ਨੂੰ ਜਿੱਥੇ ਸਸਤੇ ਭਾਅ ਖਰੀਦਿਆ ਜਾ ਸਕਦਾ ਹੈ, ਉੱਥੇ ਇਸ ਸਕੂਟਰੀ ਦਾ ਖਰਚਾ ਵੀ ਬਹੁਤ ਘੱਟ ਹੈ। ਉਹਨਾਂ ਕਿਹਾ ਕਿ ਇਸ ਸਕੂਟਰੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ ਹੋਵੇਗਾ ਤੇ ਅੱਜ ਦੀਆਂ ਸਰਕਾਰਾਂ ਵੀ ਪ੍ਰਦੂਸ਼ਣ ਨਾ ਫੈਲਾਉਣ ਵਰਗੇ ਵਾਹਨਾਂ ਤੇ ਕੰਮ ਕਰ ਰਹੀਆਂ ਨੇ। ਉਹਨਾਂ ਕਿਹਾ ਕਿ ਇਸ ਸਕੂਟਰੀ 'ਚ 7 ਪ੍ਰਕਾਰ ਦੇ ਮਾਡਲ ਅਤੇ ਤਕਰੀਬਨ 14 ਤਰ੍ਹਾਂ ਦੇ ਡਿਜ਼ਾਈਨ ਉਪਲਬਧ ਨੇ ਤੇ ਜੇਕਰ ਰੰਗਾਂ ਦੀ ਗੱਲ ਕਰੀਏ ਤਾਂ ਇਸ ਵਿੱਚ 9 ਤਰ੍ਹਾਂ ਦੇ ਰੰਗ ਉਪਲਬਧ ਨੇ। ਉਹਨਾਂ ਕਿਹਾ ਕਿ ਇਸ ਦਾ ਸ਼ੁਰੂਆਤੀ ਮੁੱਲ 45,000 ਤੋਂ ਸ਼ੁਰੂ ਹੁੰਦਾ ਹੈ ਤੇ 80,000 ਤੱਕ ਇਸ ਦਾ ਮੁੱਲ ਹੈ ਤੇ ਜੇਕਰ ਕੋਈ ਲੰਮੀ ਯਾਤਰਾ ਲਈ ਇਸ ਸਕੂਟਰੀ ਨੂੰ ਖਰੀਦਣਾ ਚਾਹੁੰਦਾ ਹੈ ਤੇ ਉਸ ਦੇ ਨਾਲ ਸੰਬੰਧਿਤ ਵਿਸ਼ੇਸ਼ ਮਾਡਲ ਵੀ ਮਿਲ ਸਕਦੇ ਨੇ। ਉਹਨਾਂ ਕਿਹਾ ਕਿ ਇਸ ਸਕੂਟਰੀ ਦੀ ਖਰੀਦਦਾਰੀ ਕਰਨ ਵਾਲੇ ਕਿਸੇ ਵੀ ਗ੍ਰਾਹਕ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਨਾ ਹੀ ਸਰਵਿਸ ਨੂੰ ਲੈ ਕੇ ਕੋਈ ਸਮੱਸਿਆ ਆਵੇਗੀ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਡਾਕਟਰ ਆਸ਼ੀਸ਼ ਸਰੀਨ ਨੇ ਕੰਪਨੀ ਨੂੰ ਵਧਾਈ ਦਿੰਦਿਆਂ ਕਿਹਾ ਕਿ ਜਿੱਥੇ ਇਸ ਸਕੂਟਰੀ ਨਾਲ ਪ੍ਰਦੂਸ਼ਣ ਨਹੀਂ ਫੈਲੇਗਾ, ਉੱਥੇ ਹੀ ਇਸ ਸਕੂਟਰੀ ਦੀ ਵਰਤੋਂ ਕਰਨ ਨਾਲ ਸੜਕੀ ਹਾਦਸਿਆਂ ਵਿੱਚ ਵੀ ਕਮੀ ਆਵੇਗੀ, ਕਿਉਂਕਿ ਇਸ ਦੀ ਸਪੀਡ ਕੰਪਨੀ ਵੱਲੋਂ 35 ਤੱਕ ਹੀ ਸੀਮਤ ਰੱਖੀ ਗਈ ਹੈ ਤੇ ਇਸ ਦੀ ਵਰਤੋਂ ਨੌਜਵਾਨ ਮੁੰਡੇ ਕੁੜੀਆਂ ਤੋਂ ਇਲਾਵਾ ਬਜ਼ੁਰਗ ਅਤੇ ਹਰ ਉਮਰ ਦਰਾਜ਼ ਦੇ ਵਿਅਕਤੀ ਕਰ ਸਕਦੇ ਨੇ।
ਅੱਜ verma autos ਤੇ ਇਲੈਕਟ੍ਰੀਕਲ ਸਕੂਟਰਸ ਦੀ ਲਾਂਚਿੰਗ ਹੈ ਔਰ ਇਹ ਜੋ ਇਲੈਕਟ੍ਰੀਕਲ ਸਕੂਟਰਸ ਹੈ, ਐਨਰਜੀ ਕੰਜ਼ਰਵੇਸ਼ਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਨੂੰ ਅਦਰ ਸੋਰਸ ਆਫ ਐਨਰਜੀ ਵੱਲ ਜਾਣਾ ਚਾਹੀਦਾ ਹੈ। ਡੀਜ਼ਲ ਔਰ ਪੈਟਰੋਲ ਵੈਸੇ ਹੀ polution ਬਹੁਤ ਕਰ ਰਹੇ ਆ ਔਰ ਸਭ ਤੋਂ ਸੇਫ ਚੀਜ਼ ਜਿਹੜੀ ਇਸ ਵਹੀਕਲ ਦੀ ਇਹ ਹੈ ਕਿ ਇਹ 35 ਕਿਲੋਮੀਟਰ ਦੀ ਸਪੀਡ ਤੋਂ ਜ਼ਿਆਦਾ ਸਪੀਡ ਨਹੀਂ ਕਰਦੇ। ਤੋਂ ਮੈਂ ਜਿੰਨੇ ਵੀ youth ਹੈ ਔਰ ਉਹਨਾਂ ਦੇ ਪੇਰੈਂਟਸ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਉਹ ਇਹਨੂੰ ਪ੍ਰੈਫਰ ਕਰਨ। ਕਾਰਨ ਇਹ ਹੈ ਕਿ ਬੱਚਾ ਜਦੋਂ 30 35 ਦੇ ਉੱਤੇ ਨਹੀਂ ਚਲਾਏਗਾ ਤਾਂ ਐਕਸੀਡੈਂਟ ਹੋਣ ਦੇ ਚਾਂਸਸ ਜਿਹੜੇ ਆ ਉਹ ਜ਼ੀਰੋ ਹੋ ਜਾਣਗੇ, ਮਿਨੀਮਮ ਨਹੀਂ ਕਹਾਂਗਾ, ਜ਼ੀਰੋ ਹੀ ਹੋ ਜਾਣਗੇ। ਦੂਸਰਾ ਇਹ ਹੈ ਕਿ polution ਜਿਹੜਾ ਹੈ, ਜੋ ਇਸ ਵੇਲੇ ਦਾਨਵ ਬਣ ਚੁੱਕਾ ਹੈ ਔਰ ਉਹਦੇ ਕਰਕੇ ਮੌਸਮ ਜਿਹੜੇ ਹੈ ਔਰ ਨੇਚਰ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ, ਉਹਨੂੰ ਵੀ ਠੱਲ ਪਾਉਣ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਦਾਂ ਦੇ ਸੋਰਸਿਸ ਨੂੰ ਯੂਜ਼ ਕਰੀਏ।
ਸਰੀਨ ਸਾਹਿਬ, ਲੱਗਦਾ ਕਿ ਜਿਵੇਂ ਅੱਜ youth ਹੈ, ਕਾਫੀ ਫਾਸਟ ਰਾਈਡਿੰਗ ਕਰਦਾ ਹੈ, ਸਟੰਟਬਾਜ਼ੀ ਕਰਦਾ, ਜਿਵੇਂ ਤੁਸੀਂ ਦੱਸਦੇ ਹੋ ਕਿ 30 35 ਤੋਂ ਉੱਪਰ ਨਹੀਂ ਜਾਏਗੀ, ਤਾਂ ਤਾਂ ਸੁਭਾਵਿਕ ਹੈ ਓਬਵੀਅਸ ਕਿ ਐਕਸੀਡੈਂਟ ਵੀ ਨਹੀਂ ਹੋਣਗੇ ਤੇ ਸਟੰਟਬਾਜ਼ੀ ਤੋਂ ਵੀ ਜਿਹੜਾ ਪਰਹੇਜ਼ ਕਰੇਗਾ ਜੀ।
ਬਿਲਕੁਲ, ਪੇਰੈਂਟਸ ਥੋੜ੍ਹੇ ਟੈਨਸ਼ਨ ਫਰੀ ਰਹਿਣਗੇ ਕਿਉਂਕਿ ਮੈਕਸਿਮਮ ਸਪੀਡ ਹੀ 35 ਕਿਲੋਮੀਟਰ ਹੈ ਤੇ ਮੈਕਸਿਮਮ ਤੇ ਵੀ ਨਹੀਂ ਕੋਈ ਚਲਾਉਂਦਾ, 30 ਕਿਤੇ ਚਲਾਣਗੇ। ਔਰ ਉਹਦੇ ਨਾਲ ਕੀ ਹੈ ਕਿ ਬਜ਼ੁਰਗਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ ਔਰ youth ਵਾਸਤੇ, ਬਾਕੀ ਤਾਂ ਸਾਰਿਆਂ ਵਾਸਤੇ ਹੈ ਹੀ ਹੈ, ਲੇਕਿਨ ਇਹ ਜਿਹੜੇ ਦੋ ਸੈਗਮੈਂਟਸ ਸਾਡੇ ਹੈਗੇ ਆ, ਉਹਨਾਂ ਵਾਸਤੇ ਬਹੁਤ ਬੈਨੀਫਿਟ ਹੈ।
ਨਮਸਕਾਰ ਜੀ, ਮੈਂ ਰਮਨ ਵਰਮਾ ਜੀ, verma autos private limited ਤੋਂ।
ਜੀ, ਅੱਜ electric scooty ਲਾਂਚ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅੱਜ ਦੀ ਡੇਟ 'ਚ ਨਾ ਜੋ ਜਨਰੇਸ਼ਨ ਹੈਗੀ, ਯੰਗ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਨਾ ਇੱਕ ਸਕੂਟਰ ਚਾਹੀਦਾ ਹੈਗਾ ਜਿਹਦੇ ਵਿੱਚ ਨਾ ਪਰਫਾਰਮੈਂਸ ਵੀ ਹੋਵੇ, ਉਹਨਾਂ ਦੀ ਕਾਸਟ ਵੀ ਘੱਟ ਲੱਗੇ ਔਰ ਅੱਜ ਕੱਲ੍ਹ ਨਾ ਵੈਸੇ ਵੀ ਐਨਵਾਇਰਮੈਂਟ ਫਰੈਂਡਲੀ ਹਰੇਕ ਚੀਜ਼ ਚੱਲਣ ਲੱਗ ਪਈ ਹੈ ਔਰ ਹਰੇਕ ਗਵਰਨਮੈਂਟ ਵੀ ਚਾਹੁੰਦੀ ਹੈ ਕਿ ਕੋਈ ਕਨਵੈਂਸ ਇੱਦਾਂ ਦੀ ਹੋਵੇ ਜਿਸ polution ਨਾ ਹੋਵੇ। ਸੋ ਸਾਡਾ ਇਹ ਜਿਹੜਾ JVK model electrical scooter ਹੈਗਾ, ਇਹ ਚੀਜ਼ ਨੂੰ ਬਹੁਤ ਸਪੋਰਟ ਕਰੇਗਾ। ਇਹਦੇ ਵਿੱਚ ਇੱਕ ਤਾਂ ਇਹਦੀ ਐਵਰੇਜ, ਇੱਕ ਇਹਦੀ ਪਰਫਾਰਮੈਂਸ, ਇੱਕ ਇਹਦੀ ਵਾਰੰਟੀ। ਨਾਰਮਲੀ ਹੁੰਦਾ ਇਲੈਕਟ੍ਰੀਕਲ ਸਕੂਟਰ ਸਾਰੇ ਬੰਦੇ ਵੇਚਦੇ ਆ, ਵਾਰੰਟੀ ਨੂੰ ਕੋਈ ਲੈ ਕੇ ਨਹੀਂ ਚੱਲਦਾ, ਸਰਵਿਸ ਨੂੰ ਕੋਈ ਲੈ ਕੇ ਨਹੀਂ ਚੱਲਦਾ, ਸਿਰਫ ਮਾਲ ਵੇਚਿਆ ਤੇ ਭੁੱਲ ਗਏ। ਉਹਦੇ ਵਿੱਚ ਸਾਨੂੰ ਇਹ ਚੀਜ਼ ਦੀ ਦਿੱਕਤਾਂ ਕਸਟਮਰ ਨੂੰ ਔਰ ਜਿਹੜਾ ਬੰਦਾ ਸਾਡੇ ਤੋਂ ਖਰੀਦਦਾ ਉਹਨੂੰ ਕਦੀ ਨਹੀਂ ਆਊਗੀਆਂ। ਇਸ ਤੋਂ ਇਲਾਵਾ ਹੁਣ ਜਿਵੇਂ ਨਾਰਮਲ ਸਕੂਟਰ ਸਾਡਾ 45,000 ਦਾ ਸਕੂਟਰ ਹੈ, ਇਹਦੇ ਵਿੱਚ ਸਾਡਾ 50 ਕਿਲੋਮੀਟਰ ਚੱਲੇਗਾ। 50 ਕਿਲੋਮੀਟਰ ਔਰ ਡੇਢ ਯੂਨਿਟ ਕੰਜ਼ੂਮ ਕਰਨਾ ਉਹਨੇ। 4 ਘੰਟੇ ਦੀ ਚਾਰਜਿੰਗ ਹੈ, 4 ਘੰਟੇ 'ਚ ਬੰਦਾ 50 ਕਿਲੋਮੀਟਰ ਬੜੇ ਪਿਆਰ ਨਾਲ ਚਲਾ ਸਕਦਾ ਜੀ ਉਹ।
ਕਿੰਨੇ ਤਰ੍ਹਾਂ ਦੇ ਮਾਡਲ ਆ ਜਿਹੜੇ ਇਹਦੇ ਵਿੱਚ ਡਿਜ਼ਾਈਨ
ਇਹ 'ਚ 7 ਤਰ੍ਹਾਂ ਦੇ ਮਾਡਲ ਆਉਂਦੇ ਆ ਜੀ। ਡਿਜ਼ਾਈਨ ਵਿੱਚ 13-14 ਤਰ੍ਹਾਂ ਦੇ ਡਿਜ਼ਾਈਨ ਹੈਗੇ ਆ, ਮਾਡਲ 7 ਹੈਗੇ ਆ। ਇਹ 45,000 ਤੋਂ ਲੈ ਕੇ 80,000 ਤੱਕ ਜਾਂਦਾ ਹੈ। ਇਹ 'ਚ ਲੀਥੀਅਮ ਵੀ ਹੈ, ਇਸ 'ਚ ਲੈਡ ਵੀ ਹੈ। ਜ਼ਿਆਦਾ ਜੋ ਸੇਲ ਹੈ ਉਹ ਲੈਡ ਮਾਡਲ ਦੀ ਹੈ। ਜਿਸ ਬੰਦੇ ਨੂੰ ਲੌਂਗ ਡਿਸਟੈਂਸ ਟਰੈਵਲ ਕਰਨਾ ਹੈ, ਜਿਹਨੇ himachal ਜਾਣਾ ਹੈ, ਉਹ ਲੀਥੀਅਮ ਪ੍ਰੈਫਰ ਕਰਦਾ ਹੈ। ਇਸ ਤੋਂ ਇਲਾਵਾ ਸਭ ਲੈਡ ਲੈਂਦੇ ਆ।
ਤੇ ਕਿੰਨੇ ਕਿਲੋਮੀਟਰ ਤੱਕ ਸਫ਼ਰ ਕਰਦੇ ਜਿਹੜੇ ਤੁਸੀਂ 7 ਤਰ੍ਹਾਂ ਦੇ ਮਾਡਲ ਦੱਸੇ ਆ, ਜਿੱਦਾਂ 45 ਕਿਲੋ, 50 ਕਿਲੋਮੀਟਰ ਤੋਂ ਲੈ ਕੇ ਕਿੰਨੇ ਤੱਕ ਨੇ?
ਦੇਖੋ, ਜੋ ਨਾਰਮਲ ਸਾਡੇ ਜੋ ਸਟਾਰਟਿੰਗ ਮਾਡਲ ਅਸੀਂ ਦੇ ਰਹੇ ਹਾਂ, ਆਂਦਾ ਤਾਂ 25 ਕਿਲੋਮੀਟਰ ਵਾਲਾ ਵੀ ਹੈ, ਪਰ ਉਹਦੀ ਅਸੀਂ ਸੇਲ ਨਹੀਂ ਕਰਦੇ, ਪ੍ਰਮੋਟ ਨਹੀਂ ਕਰਦੇ, ਕਿਉਂਕਿ 25 ਕਿਲੋਮੀਟਰ ਕੁਝ ਨਹੀਂ ਹੁੰਦਾ। ਅਸੀਂ ਮਾਡਲ ਘੱਟੋ ਘੱਟ 50 ਕਿਲੋਮੀਟਰ ਵਾਲਾ ਦੇ ਰਹੇ ਹਾਂ। ਇਸ ਤੋਂ ਇਲਾਵਾ 100 ਕਿਲੋਮੀਟਰ ਵਾਲਾ ਵੀ ਹੈ, 80 ਕਿਲੋਮੀਟਰ ਵਾਲਾ ਵੀ ਹੈ, 60 ਕਿਲੋਮੀਟਰ ਵਾਲਾ ਵੀ ਹੈ। ਜਿਸ ਹਿਸਾਬ ਨਾਲ ਬੰਦਾ ਪੈਸੇ ਖਰਚਣਾ ਚਾਹੁੰਦਾ ਹੈ, ਜਿਸ ਤਰ੍ਹਾਂ ਉਹਦੀ ਰਿਕੁਆਇਰਮੈਂਟ ਹੈਗੀ ਹੈ, ਉਸ ਤਰ੍ਹਾਂ ਦਾ ਸਕੂਟਰ ਉਹ ਲੈ ਸਕਦਾ ਹੈ।
ਰੇਂਜ ਕਿੰਨੇ ਤੋਂ ਕਿੰਨੇ ਤੱਕ ਹੈ ਜੀ ਸਟਾਰਟਿੰਗ ਪ੍ਰਾਈਸ?
ਇਹ 45,000 ਤੋਂ ਸ਼ੁਰੂ ਹੋ ਕੇ 90,000 ਤੱਕ ਜਾਂਦਾ ਹੈ।
ਠੀਕ ਹੈ ਜੀ, ਤੇ ਪਬਲਿਕ ਨੂੰ ਕੀ ਮੈਸੇਜ ਫਿਰ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਦੇਣਾ ਚਾਹੁੰਦਾ ਜੀ, ਇੱਕ ਤਾਂ ਆਓ ਸਾਡੇ ਇੱਥੇ ਸ਼ੋਰੂਮ ਆ ਕੇ ਟੈਸਟ ਡਰਾਈਵ ਲਓ, ਚਲਾ ਕੇ ਦੇਖੋ, ਸਾਡੀ ਸਰਵਿਸਿਜ਼ ਦੇਖੋ। ਸਾਡੇ ਕੋਲ ਹਰੇਕ ਤਰ੍ਹਾਂ ਦਾ ਮਾਡਲ ਖੜਾ, ਹਰੇਕ ਤਰ੍ਹਾਂ ਦਾ ਰੰਗ ਖੜਾ, ਵੈਰਾਈਟੀ ਖੜੀ ਹੈ ਤੇ ਤੁਹਾਨੂੰ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਤੁਹਾਨੂੰ ਸਾਡੇ ਕੋਲੋਂ ਮਾਲ ਸਮਾਨ ਚੰਗਾ ਮਿਲੂਗਾ, ਸਰਵਿਸ ਮਿਲੂਗੀ, ਕਦੀ ਕੋਈ ਤੁਹਾਨੂੰ 420 ਵਾਲਾ ਕੰਮ ਨਹੀਂ ਮਿਲੂਗਾ, ਬਿੱਲ ਨਾਲ ਮਿਲੂਗਾ।
ਕਲਰ ਕਿੰਨੇ ਤਰ੍ਹਾਂ ਦੇ ਆਪਣੇ ਕੋਲ?
ਇਸ 'ਚ ਕਲਰ ਹੈਗੇ 8-9 ਤਰ੍ਹਾਂ ਦੇ ਕਲਰ ਹੈਗੇ ਆ, ਜਿਸ ਵਾਈਟ ਹੈ, ਸਿਲਵਰ ਹੈ, ਗ੍ਰੀਨ ਹੈ, ਮੈਰੂਨ ਹੈ, ਫਿਰ ਮਲਟੀ ਕਲਰ ਹੈਗੇ ਆ। ਕਲਰ ਸਾਰੇ ਤਰ੍ਹਾਂ ਦਾ ਮਿਲਣਗੇ।
ਇੱਕ ਚਾਹੇ ਮੁੰਡੇ ਆ ਚਾਹੇ ਕੁੜੀਆਂ ਆ, ਕੋਈ ਵੀ ਇਹ ਰਾਈਡ ਕਰ ਸਕਦਾ ਜੀ?
ਦੋਨੋਂ ਬੰਦੇ ਚਲਾ ਸਕਦੇ ਹੈ। ਯੂਨੀਸੈਕਸ ਮਾਡਲ ਹੈ, ਇਹਦੇ ਵਿੱਚ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਹੈ। ਔਰ ਇਹਦੀ ਸੀਟਸ ਬਹੁਤ ਲੰਬੀਆਂ, ਸਟੋਰੇਜ ਬਹੁਤ ਚੰਗੀ ਹੈ। ਤੁਸੀਂ ਅੱਗੇ ਜਿਸ ਤਰ੍ਹਾਂ ਲੋਕ ਕਹਿੰਦੇ ਆ ਕਿ ਜੀ ਘਰ ਲਈ ਯੂਜ਼ ਕਰਨਾ ਹੈ, ਸਬਜ਼ੀਆਂ ਲੈ ਕੇ ਆਣੀ ਹੈ, ਕੁਝ ਲੈ ਕੇ ਆਉਣਾ, ਜੋ ਮਰਜ਼ੀ ਰੱਖੋ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ।
ਵਰਮਾ ਜੀ, ਸੇਫਟੀ ਪ੍ਰੀਕਾਸ਼ਨਸ ਕਿੰਨੇ ਕੁ? ਕਿਉਂਕਿ ਆਪਾਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓਜ਼ ਵੇਖਦੇ ਆ, ਬਲਾਸਟ ਹੋ ਜਾਂਦਾ ਹੈ ਇਲੈਕਟ੍ਰਿਕ scooty ਨਾਲ।
ਦੇਖੋ ਜੀ, ਬਲਾਸਟ ਜ਼ਰੂਰ ਹੁੰਦਾ ਹੈ। ਬਲਾਸਟ ਉਹ ਸਕੂਟਰ ਹੁੰਦਾ ਹੈ ਜਿਹੜਾ ਬੰਦੇ ਨਾ ਲੋਕੀ ਰਾਤੀ ਚਾਰਜ ਕਰਕੇ ਛੱਡ ਦਿੰਦੇ ਆ। ਬੇਸਿਕਲੀ ਕੋਈ ਵੀ ਆਪਾਂ ਮੋਬਾਈਲ ਵੀ ਲੈ ਲਈਏ, ਕੰਪਨੀ ਕਹਿੰਦੀ ਹੈ ਰਾਤੀ ਚਾਰਜ ਨਹੀਂ ਕਰਨਾ, ਇੱਕ ਲਿਮਿਟ ਹੈ। ਇਹ ਸਕੂਟਰ ਨੂੰ 4 ਘੰਟੇ ਚਾਰਜ ਕਰੋ, ਬਾਅਦ 'ਚ ਬੰਦ ਕਰ ਦਿਓ।
Over charging.
Over charging ਨਹੀਂ ਕਰਨੀ। ਇਹਦਾ ਤੁਹਾਨੂੰ ਚਾਰਜਰ ਮਿਲਣਾ ਹੈ, ਆਟੋ ਕੱਟ ਮਿਲਣਾ ਚਾਰਜਰ, ਪਰ ਆਟੋ ਕੱਟ ਚਾਰਜਰ ਤਾਂ ਹੈਗਾ।
ਕਿਹੜੀ ਕੰਪਨੀ ਕਿਹੜੀ ਹੈ ਜੀ?
ਇਹ JVK made in India model ਹੈ। ਇਹ ਨੋਇਡਾ ਦੀ ਕੰਪਨੀ ਹੈ। ਇਹ ਕੰਪਨੀ ਪਹਿਲਾਂ ਸਭ ਨੂੰ ਬਣਾ ਕੇ ਦਿੰਦੀ ਸੀ ਮਾਲ, ਹੁਣ ਇਹਨਾਂ ਨੇ ਆਪਣਾ ਮਾਲ ਬਣਾਉਣਾ ਸ਼ੁਰੂ ਕਰਤਾ।
ਕਿਹੜੀ ਜਗ੍ਹਾ ਸ਼ੋਰੂਮ?